ਮਲੌਦ ਤੋਂ ਦੋਰਾਹੇ ਤੱਕ ਸੈਂਕੜਾ ਟਰੈਕਟਰਾਂ ਨਾਲ ਹਲਕਾ ਵਿਧਾਇਕ ਲਖਵੀਰ ਸਿੰਘ ਲੱਖਾ ਨੇ ਇੱਕ ਰੈਲੀ ਕੱਢੀ। ਵਿਧਾਇਕ ਲੱਖਾਵਾਲ ਨੇ ਕਿਹਾ ਕਿ 14 ਸਤੰਬਰ ਤੋਂ ਚੱਲਣ ਵਾਲੇ ਪਾਰਲੀਮੈਂਟ ਸੈਸ਼ਨ ਦੇ ਅੰਦਰ ਤੇ ਬਾਹਰ ਕਾਂਗਰਸ ਪਾਰਟੀ ਆਪਣੇ ਸੰਸਦ ਮੈਂਬਰਾਂ ਨਾਲ ਜ਼ਬਰਦਸਤ ਵਿਰੋਧ ਕਰੇਗੀ, ਤਾਂ ਜੋ ਆਰਡੀਨੈਂਸ ਪੰਜਾਬ ਅੰਦਰ ਕਿਸੇ ਵੀ ਹਾਲਤ ਵਿੱਚ ਲਾਗੂ ਨਾ ਹੋ ਸਕੇ। ਉਹਨਾਂ ਕਿਹਾ ਕਿ ਬਾਦਲ ਪਰਿਵਾਰ ਦਾ ਪੈਨ ਆਰਡੀਨੈਂਸਾਂ ਤੇ ਦਸਤਖਤ ਕਰਨ ਲਈ ਕਿਸਾਨਾਂ ਦੇ ਵਿਰੁੱਧ ਚਲਾਇਆ, ਸਗੋਂ ਲੰਬਾ ਸਮਾਂ ਕਿਸਾਨਾਂ ਵੱਲੋਂ ਵੋਟਾਂ ਇਕੱਠੀਆਂ ਕਰਕੇ ਸੱਤਾ ਦਾ ਆਨੰਦ ਮਾਣਿਆ ਹੈ, ਪਰੰਤੂ ਹੁਣ ਕਿਸਾਨਾਂ ਦੇ ਹਿੱਤ ਮੋਦੀ ਦੀ ਝੋਲੀ ਵਿੱਚ ਪਾ ਦਿੱਤੇ ਹਨ।
ਅਕਾਲੀ ਦਲ ਬੀਜੇਪੀ ਅੱਜ ਰਲੇ ਹੋਏ ਨੇ। ਅੱਜ ਸੁਖਬੀਰ ਸਿੰਘ ਬਾਦਲ ਇੱਕ ਗਿੱਦੜ ਚਿੱਠੀ ਦੀ ਧਮਕੀ ਦਿੰਦਾ ਵੀ ਮੈਨੂੰ ਦਿੱਤੀ ਆ। ਇਹ ਦੇਸ਼ ਦੇ ਜੇ ਪ੍ਰਧਾਨ ਮੰਤਰੀ ਨੇ ਕੰਮ ਕਰਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸਟੇਟ ਦੇ ਮੁੱਖ ਮੰਤਰੀ ਨੂੰ ਭੇਜਦੇ ਹੁੰਦੇ ਨੇ ਜਾਂ ਸੰਬੰਧਿਤ ਮਹਿਕਮੇ ਦੇ ਮੰਤਰੀ ਨੂੰ ਕੁਝ ਦਿੱਤਾ ਜਾਂਦਾ, ਪਰ ਇਹਦੇ ਉਲਟਾ ਮੱਦੇਨਜ਼ਰ ਦੇਸ਼ 'ਚ ਤਾਂ 543 ਐਮਪੀ ਨੇ, ਇੱਕ ਐਮਪੀ ਨੂੰ ਪ੍ਰਧਾਨ ਮੰਤਰੀ ਭੇਜੂਗਾ ਵੀ ਮੈਂ ਨਹੀਂ ਖਤਮ ਕਰੂੰਗਾ। ਇਹ ਦੇਸ਼ ਦਾ ਮੁੱਦਾ, ਪੰਜਾਬ ਦੇ ਕਿਸਾਨੀ ਦਾ ਮੁੱਦਾ। ਅਕਾਲੀ ਦਲ ਬੀਜੇਪੀ ਵਾਲੇ ਹੁਣ ਪਾਰਲੀਮੈਂਟ ਦਾ ਸੈਸ਼ਨ ਚੱਲਣਾ, ਜੇ ਕਿਸਾਨਾਂ ਦੇ ਹਿਤੈਸ਼ੀ ਨੇ ਤਾਂ ਪਾਰਲੀਮੈਂਟ ਵਿੱਚ ਉਹ ਆਰਡੀਨੈਂਸ ਲੈ ਕੇ ਆਉਣਗੇ, ਉਹਦਾ ਵਿਰੋਧ ਕਰਨ, ਫਿਰ ਅਸੀਂ ਮੰਨਾਂਗੇ ਉਹ ਕਿਸਾਨੀ ਪ੍ਰਤੀ ਲੜਦੇ ਨੇ। ਸਾਡੇ ਜਿੰਨੇ ਵੀ ਐਮਪੀ ਨੇ ਪੰਜਾਬ ਦੇ, ਸਾਰਿਆਂ ਨੂੰ ਬੇਨਤੀ ਹੈ, ਖਾਸ ਕਰਕੇ ਕਾਂਗਰਸ ਤਾਂ ਉਹਦਾ ਪਾਰਲੀਮੈਂਟ ਦੇ ਅੰਦਰ ਵੀ ਵਿਰੋਧ ਕਰੂਗੀ, ਪਾਰਲੀਮੈਂਟ ਦੇ ਬਾਹਰ ਵੀ ਅਸੀਂ ਵਿਰੋਧ ਕਰ ਰਹੇ ਹਾਂ। ਇਸ ਕਰਕੇ ਅਕਾਲੀ ਦਲ ਜਿਹੜੇ ਹੰਝੂ ਬਹਾ ਰਿਹਾ ਕਿਸਾਨੀ ਤੇ, ਉਹ ਬੰਦ ਕਰੇ। ਪਹਿਲਾਂ ਸਿੱਖੀ ਦੇ ਨਾਂ ਤੇ ਇਹਨਾਂ ਨੇ ਸਰਕਾਰਾਂ ਬਣਾਈਆਂ, ਕਿਸਾਨੀ ਦੇ ਨਾਂ ਤੇ ਸਰਕਾਰਾਂ ਬਣਾਈਆਂ। ਅੱਜ ਕਿਸਾਨਾਂ ਦੇ ਹੱਕ 'ਚ ਖੜਨ ਦਾ ਮੁੱਦਾ ਤਾਂ ਆਰਐਸਐਸ ਦੇ ਮਗਰ ਲੱਗ ਕੇ ਬੀਜੇਪੀ ਦੇ ਪਿੱਠੂ ਬਣ ਕੇ ਅਕਾਲੀ ਦਲ ਵਾਲੇ ਉੱਥੇ ਖੜ੍ਹੇ ਨੇ। ਬੜੀ ਸ਼ਰਮ ਦੀ ਗੱਲ ਆ। ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਇਹ ਐਜੀਟੇਸ਼ਨ ਤੇਜ਼ ਕੀਤੇ ਜਾਣਗੇ ਤੇ ਹਰ ਹੀਲੇ ਮੋਦੀ ਨੂੰ ਇਹ ਵਾਪਸ ਲੈਣੇ ਪੈਣਗੇ।
ਮੋਦੀ ਸਰਕਾਰ ਦੇ ਜਿਹੜੇ ਹੈਗੇ ਕੰਨਾਂ ਦੇ ਵਿੱਚ ਜਿਹੜੀਆਂ ਰੂੰ ਦਿੱਤੀ ਆ, ਉਹਨੂੰ ਕੱਢ ਕੇ ਉਹਨੂੰ ਜਗਾਓ ਤੇ ਜਿਹੜਾ ਪੰਜਾਬ ਦਾ ਕਿਸਾਨ ਆ, ਉਹ ਪਹਿਲਾਂ ਹੀ ਬਦਹਾਲੀ ਦੇ ਦੌਰ ਦੇ ਵਿੱਚ ਗੁਜ਼ਰ ਰਿਹਾ। ਜਿਹੜੀ ਐਮਐਸਪੀ ਆ, ਸਪੋਰਟ ਪ੍ਰਾਈਜ਼ ਆ ਪੰਜਾਬ ਦੇ ਵਿੱਚ, ਅਸੀਂ ਕਿਸੇ ਵਜ੍ਹਾ ਨਾਲ ਵੀ ਇਹ ਚਾਹੇ ਸਾਨੂੰ ਕੋਈ ਵੀ ਸੰਘਰਸ਼ ਇੱਥੇ ਚੱਲਣਾ ਪਵੇ, ਚਾਹੇ ਸਾਨੂੰ ਰੇਲਾਂ ਰੋਕਣੀਆਂ ਪੈਣ, ਅੱਜ ਅਸੀਂ ਟਰੈਕਟਰ ਰੈਲੀ ਕੱਢਦੇ ਹਾਂ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਦਾ ਵੀ ਘਿਰਾਓ ਕਰਾਂਗੇ। ਅਸੀਂ ਜਿਹੜਾ ਇਹ ਐਮਐਸਪੀ ਆ, ਜਿਹੜੀ ਸਪੋਰਟ ਪ੍ਰਾਈਜ਼ ਆ, ਇਹਨੂੰ ਅਸੀਂ ਬਿਲਕੁਲ ਟੁੱਟਣ ਨਹੀਂ ਦੇਵਾਂਗੇ। ਅਸੀਂ ਇਹ ਬਾਦਲ ਪਰਿਵਾਰ ਨੂੰ ਵੀ ਅੱਜ ਦੱਸਣਾ ਚਾਹੁੰਦੇ ਹਾਂ ਕਿ ਤੂੰ ਤਕੜਾ ਹੋ ਕੇ ਪੰਜਾਬ ਦੇ ਹਿੱਤਾਂ ਦੀ ਜੇ ਰਖਵਾਲੀ ਕਰਨਾ ਚਾਹੁੰਦਾ ਤਾਂ ਪੰਜਾਬ ਦੇ ਕਿਸਾਨਾਂ ਦੇ ਨਾਲ ਇਕਮੁੱਠ ਹੋ ਕੇ ਇਹ ਆਰਡੀਨੈਂਸ ਦਾ ਵਿਰੋਧ ਕਰ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹਦਾ ਵਿਰੋਧ ਕਰਦੇ ਰਹਾਂਗੇ।
ਖੰਨੇ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ, SMZ News.